ਸਤਿ ਸ਼੍ਰੀ ਅਕਾਲ। ਭਗਵੰਤ ਮਾਨ ਨੇ ਅੱਜ ਇੱਕ ਖਾਸ ਮੀਟਿੰਗ ਬੁਲਾਈ, ਉਹਦੇ ਵਿੱਚ ਉਹ ਲੋਕਾਂ ਦਾ ਮਸਲਾ ਸੀ ਜਿਹਦਾ ਜ਼ਿਆਦਾਤਰ ਸਾਨੂੰ ਸ਼ਾਇਦ ਲੱਗਦਾ ਕਿ ਆਖਰ ਸਰਕਾਰਾਂ ਨੂੰ ਨਹੀਂ ਪਤਾ। ਆਰਟੀਓ ਦਫ਼ਤਰ ਦੇ ਵਿੱਚ ਕੰਮ ਕਰਵਾਉਣ ਵਾਸਤੇ ਨਵੇਂ ਲਾਇਸੈਂਸ ਬਣਵਾਉਣ ਜਾਓ, ਚਾਹੇ ਰੀਨਿਊ ਕਰਵਾਉਣਾ ਹੋਵੇ, ਆਰਸੀ ਚੇਂਜ ਕਰਵਾਉਣੀ ਹੋਵੇ, ਨਵੀਂ ਪੁਰਾਣੀ ਕੋਈ ਗੱਡੀ ਲਈ ਹੋਵੇ, ਉਹਦੇ ਕਾਗਜ਼ਾਤ ਬਣਵਾਉਣੇ ਹੋਣ, 7000 ਤੋਂ ਜ਼ਿਆਦਾ ਐਪਲੀਕੇਸ਼ਨਸ ਨੇ ਜਿਹੜੀਆਂ ਉਹ ਪੈਂਡਿੰਗ ਪਈਆਂ ਨੇ ਕਈ ਮਹੀਨਿਆਂ ਤੋਂ। 7000 ਹੀ ਐਪਲੀਕੇਸ਼ਨ ਪੈਂਡਿੰਗ ਪਈ ਹੈ ਰੀਨਿਊ ਕਰਾਉਣ ਵਾਸਤੇ ਲਾਇਸੈਂਸ ਦੀ। ਉਸ ਤੋਂ ਬਾਅਦ ਜੇ ਕਹੀਏ ਬਾਕੀ ਜਿਹੜੇ ਕੰਮਕਾਜ ਨੇ, ਉਹਨਾਂ ਦੀ ਸਮੇਂ ਸੀਮਾ ਤੈਅ ਹੈ ਕਿ ਤੈਅ ਪਾਬੰਦ ਸਮੇਂ ਦੇ ਦੌਰਾਨ ਉਹ ਕੰਮ ਕਰਾਉਣੇ ਹੋਣਗੇ, ਯਾਨੀ ਕਿ ਕਰਨੇ ਹੋਣਗੇ ਡਿਪਾਰਟਮੈਂਟ ਨੇ। ਕਿਸੇ 'ਚ 7 ਦਿਨ ਹੈ, ਕਿਸੇ 'ਚ 9 ਦਿਨ, ਕਿਸੇ 'ਚ 3 ਦਿਨ, ਕਿਸੇ 'ਚ ਥੋੜ੍ਹੇ ਬਹੁਤੇ ਦਿਨ ਅੱਗੇ ਪਿੱਛੇ ਹੋਣਗੇ। ਇਹ ਅਲੱਗ-ਅਲੱਗ ਟਾਈਮ ਬਾਉਂਡ ਕੰਮ ਹੈਗੇ ਨੇ। ਪਰ ਉਹਦੇ ਬਾਵਜੂਦ ਜੇ ਦੇਖੀਏ ਤਾਂ ਬਹੁਤ ਸਾਰੇ ਲੋਕਾਂ ਦੇ ਇਹ ਤਮਾਮ ਚੀਜ਼ਾਂ ਹੀ ਨਹੀਂ ਬਣ ਰਹੀਆਂ। ਭਗਵੰਤ ਮਾਨ ਨੇ ਆਖਰ ਜਦੋਂ ਇਹ ਮੀਟਿੰਗ ਬੁਲਾਈ ਗਈ ਤਾਂ ਹਰਪਾਲ ਚੀਮਾ ਨੇ ਹਾਲਾਂਕਿ ਜਾਣਕਾਰੀ ਸਾਂਝੀ ਕਰੀ ਹੈ ਕਿ 25 ਤਰੀਕ ਤੱਕ ਇਹ ਸਾਰੀ ਪੈਂਡੈਂਸੀ ਕਲੀਅਰ ਕਰਨੀ ਹੋਊ। ਕੋਈ ਅਫਸਰ ਛੁੱਟੀ ਤੇ ਜਾਵੇ ਨਾ ਜਾਵੇ, ਸ਼ਨੀਵਾਰ ਇਤਵਾਰ ਦੀ ਛੁੱਟੀ ਹੋਣ ਦੇ ਬਾਵਜੂਦ ਕੰਮ ਕਰਨਾ ਪਵੇ, ਚਾਹੇ ਰਾਤ ਨੂੰ ਕੰਮ ਕਰਨਾ ਪਵੇ, ਪਰ ਇਹ ਪੈਂਡੈਂਸੀ ਹੈ ਜਿਹੜੀ 25 ਅਪ੍ਰੈਲ ਤੱਕ ਖਤਮ ਕਰਨੀ ਹੋਊ। ਹੁਣ ਦੂਜੇ ਪਾਸੇ ਚੈਲੰਜ ਵਿਭਾਗ ਵਾਸਤੇ ਵੀ ਰਹੂਗਾ ਕਿ ਜਿਹੜੇ ਨਾਲ ਨਾਲ ਹੋਰ ਰੂਟੀਨ ਦੇ ਵਿੱਚ ਲਗਾਤਾਰ ਜਿਹੜੇ ਆ ਰਹੇ ਨੇਗੇ ਕਾਗਜ਼ਾਤ, ਉਹਨਾਂ ਨੂੰ ਅੱਗੇ ਨੂੰ ਇਹ ਕਰਨਾ ਹੋਊਗਾ ਪੱਕਾ ਕਿ 7 ਦਿਨ ਦੇ ਵਿੱਚ ਵਿੱਚ ਹੀ ਜਾਂ 9 ਦਿਨ ਦੇ ਵਿੱਚ ਜੋ ਵੀ ਟਾਈਮ ਬਾਉਂਡ ਉਸ ਕੰਮ ਦਾ ਹੈਗਾ, ਉਹ ਉਸੇ ਤਰੀਕੇ ਦੇ ਨਾਲ ਕਰਕੇ ਦੇਣਾ ਹੋਊਗਾ, ਨਹੀਂ ਫਿਰ ਕਾਰਵਾਈ ਕਰਨੀ ਹੋਊ, ਚਾਹੇ ਉਸ ਸੰਬੰਧਿਤ ਅਫਸਰ ਦੀ ਕੱਲ੍ਹ ਨੂੰ ਤਨਖਾਹ ਘਟੇ ਜਾਂ ਹੋਰ ਕਿਸੇ ਤਰ੍ਹਾਂ ਦਾ ਸਟ੍ਰਿਕਟ ਐਕਸ਼ਨ ਹੋਵੇ। ਕਿਉਂਕਿ ਸਿੱਧੇ ਤੌਰ ਤੇ ਜੇ ਕਹੀਏ, ਲੋਕ ਆਮ ਤੌਰ ਤੇ ਅਜਿਹੇ ਕੰਮਾਂ ਦੇ ਵਾਸਤੇ ਏਜੰਟ ਭਾਲਦੇ ਨੇ, ਕੋਈ ਸਿਫਾਰਸ਼ ਭਾਲਦੇ ਨੇ ਵੀ ਸਾਡਾ ਕੰਮ ਜਲਦੀ ਹੋ ਜੇ, ਸਾਨੂੰ ਔਖਾ ਨਾ ਹੋਣਾ ਪਵੇ। ਕਰਪਸ਼ਨ ਦਾ ਵੀ ਗੇੜ ਇੱਥੋਂ ਹੀ ਚੱਲਦਾ, ਜਦ ਪਤਾ ਹੁੰਦਾ ਵੀ ਕਈ ਮਹੀਨੇ ਤੱਕ ਕੰਮ ਨਹੀਂ ਹੋਣਾ ਤੇ ਪੈਂਡੈਂਸੀ 'ਚ ਫਾਈਲ ਤੁਹਾਡੀ ਫਸ ਕੇ ਰਹਿ ਜੂਗੀ, ਤਾਂ ਉਦੋਂ ਬਾਅਦ ਲੋਕ ਆਖਰ ਕੰਮਕਾਜ ਵਾਸਤੇ ਕਿਸੇ ਨਾ ਕਿਸੇ ਦਲਾਲ ਨੂੰ ਤਲਾਸ਼ਣਾ ਸ਼ੁਰੂ ਕਰਦੇ ਨੇ। ਇਸ ਵਾਰ ਜੋ ਹੋਇਆ, ਇਹਦੇ ਵਿੱਚ ਜੇ ਕਹੀਏ ਕਿ ਹਾਲਾਂਕਿ ਹੋਣਾ ਤਾਂ ਬਹੁਤ ਸਮਾਂ ਪਹਿਲਾਂ ਚਾਹੀਦਾ ਸੀ, ਸਰਕਾਰ ਨੇ ਏਜੰਟਾਂ ਦਾ ਕੰਮ ਖਤਮ ਕਰਨ ਵਾਸਤੇ ਇੱਕ ਹੋਰ ਜਿਹੜਾ ਕਹੀਏ ਕਿ ਇੱਕ ਆਪਸ਼ਨ ਦਿੱਤੀ ਹੈ। ਉਹਦੇ 'ਚ ਇਹ ਕਿ ਡੋਰ ਸਟੈਪ ਜਿਹੜੀ ਸਰਕਾਰ ਦੀ ਸੇਵਾ ਚੱਲਦੀ ਹੈ, ਵੈਸੇ ਬਜਟ 'ਚ ਪੈਸਾ ਰੱਖ ਕੇ ਉਹਦੀ ਜਿਹੜੀ ਫੀਸ ਹੈ ਉਹ ਘਟਾਤੀ, 120 ਰੁਪਏ ਹੁੰਦੀ ਸੀ ਪਹਿਲਾਂ, ਹੁਣ 50-60 ਰੁਪਏ ਕਰਤੀ ਹੈ। ਦੂਜੇ ਪਾਸੇ ਇਹ ਵੀ ਹੈ ਵੀ ਉਹ ਲੋਕਾਂ ਨੂੰ ਤੁਸੀਂ ਘਰੇ ਬੁਲਾ ਕੇ ਆਪਦੇ ਡਾਕੂਮੈਂਟ ਦੇ ਸਕਦੇ ਹੋ ਤੇ ਉਸ ਤੋਂ ਬਾਅਦ ਉਹਨਾਂ ਨੂੰ ਜਮ੍ਹਾਂ ਕਰਾ ਕੇ ਬਣਵਾ ਕੇ ਲਿਆਉਣ ਤੱਕ ਦੀ ਜ਼ਿੰਮੇਵਾਰੀ ਉਹਨਾਂ ਦੀ ਹੈ। ਹੁਣ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਜੇ ਕਹੀਏ ਕਿ ਅੱਜ ਜਿਹੜੀ ਇਹ ਮੀਟਿੰਗ ਹਾਈ ਲੈਵਲ ਹੁੰਦੀ ਹੈ, ਉਹਦੇ ਬਾਅਦ ਦੇ ਵਿੱਚ ਹਰਪਾਲ ਚੀਮਾ ਜਾਣਕਾਰੀ ਸਾਂਝੀ ਕਰਦੇ ਨੇ, ਪਰ ਮੁੱਖ ਮੰਤਰੀ ਦੇ ਕੋਲੇ ਜਦੋਂ ਇੰਨੀ ਪੈਂਡੈਂਸੀ ਜਾਂਦੀ ਹੈ ਤਾਂ ਆਖਰਕਾਰ ਇੱਕ ਵਾਰੀ ਹੈਰਾਨ ਤਾਂ ਉਹ ਵੀ ਹੋਏ ਹੋਣੇ ਆ ਕਿ ਜਦੋਂ ਲੋਕ ਇੰਨੇ ਦਫ਼ਤਰਾਂ ਦੇ ਗੇੜੇ ਮਾਰਦੇ ਹੋਣੇ ਆ, ਫਿਰ ਏਜੰਟਾਂ ਕੋਲ ਫਸਦੇ ਹੋਣੇ ਆ, ਉੱਥੇ ਕਰਪਸ਼ਨ ਦਾ ਗੇੜ ਸ਼ੁਰੂ ਹੁੰਦਾ, ਫਿਰ ਪੈਸੇ ਦੇ ਕੇ ਕੰਮ ਕਰਾਉਂਦੇ ਸ਼ਾਇਦ ਹੋ ਸਕਦਾ ਹੁੰਦੇ ਹੋਣ। ਕਿਉਂਕਿ ਆਰਟੀਓ ਦਫ਼ਤਰ ਦੇ ਵਿੱਚ ਜਾਂ ਡੀਟੀਓ ਦਫ਼ਤਰਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਪੈਸਿਆਂ ਦਾ ਲੈਣ ਦੇਣ ਹੁੰਦਾ, ਉਹ ਕਿਸੇ ਤੋਂ ਲੁਕਿਆ ਨਹੀਂ ਗਾ ਹੈਗਾ। ਹੁਣ ਇਹਨਾਂ ਦੇ ਵਿੱਚ ਜੇ ਦੇਖੀਏ ਕਿ ਇਹ ਸਾਰੀਆਂ ਚੀਜ਼ਾਂ ਨੂੰ ਖਤਮ ਕਰਨ ਵਾਸਤੇ ਅਫਸਰਾਂ ਦੇ ਉੱਤੇ ਵੀ ਇਸ ਤਰ੍ਹਾਂ ਦੇ ਦਾਗ ਅੱਗੇ ਨੂੰ ਨਹੀਂ ਲੱਗਣਗੇ, ਕਿਉਂਕਿ ਕਈ ਵਾਰੀ ਨਿਚਲਾ ਸਟਾਫ ਜਾਂ ਬਾਹਰਲੇ ਏਜੰਟ ਲੋਕ ਹੀ ਅਜਿਹੇ ਕੰਮ ਕਰਦੇ ਰਹਿੰਦੇ ਨੇ ਤੇ ਸਿੱਧਾ ਤੌਰ ਦੇ ਉੱਤੇ ਲੋਕ ਇਲਜ਼ਾਮ ਉਹਨਾਂ ਦੇ ਉੱਤੇ ਲਾਉਂਦੇ ਨੇ। ਹੁਣ ਇਹ ਸਾਰੀਆਂ ਚੀਜ਼ਾਂ ਖਤਮ ਕਰਨ ਵਾਸਤੇ ਇੱਕ ਆਪਸ਼ਨ ਤਲਾਸ਼ੀ ਹੈ। ਹਾਲਾਂਕਿ ਇਹਦਾ ਇੰਪੈਕਟ ਕੀ ਹੋਊਗਾ ਇਨ ਫਿਊਚਰ ਪਤਾ ਲੱਗੂਗਾ, ਪਰ ਇਹ ਗੱਲ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਦੀ ਇਹ ਸ਼ੁਰੂਆਤ ਹੋਈ ਹੈ, ਉਹਦੇ ਨਾਲ ਕੀ ਉਮੀਦ ਜਤਾ ਸਕਦੇ ਹੋਗੇ ਕੀ ਇਹ ਜਿਹੀ ਚੀਜ਼ਾਂ ਨੇ ਜਿਹੜੀਆਂ ਪਹਿਲਾਂ ਇੰਨੇ ਇੰਨੇ ਮਹੀਨੇ ਲਟਕੀਆਂ ਰਹਿੰਦੀਆਂ ਸੀ, ਹੁਣ ਇੱਕ ਤੈਅ ਜੇ ਕਹੀਏ ਬਾਉਂਡ ਟਾਈਮ ਦੇ ਵਿੱਚ ਹੈ ਜਿਹੜਾ ਟਾਈਮ ਬਾਉਂਡ ਸਿਚੁਏਸ਼ਨ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਟਾਈਮ ਤੇ ਤੇ ਘਰੇ ਬੈਠੇ ਮਿਲ ਜਾਇਆ ਕਰਨਗੀਆਂ।